ਸਤਿ ਸ੍ਰੀ ਅਕਾਲ ਸਾਰੇ ਭੈਣਾਂ ਭਰਾਵਾਂ ਨੂੰ। ਵੀਰੇ, ਉਹ ਵੀਡੀਓ ਧਿਆਨ ਨਾਲ ਸੁਣਿਓ, ਕਿਉਂਕਿ ਜੇਕਰ ਤੁਸੀਂ ਕਰੋੜਪਤੀ ਬਣਨਾ ਕੁੰਭ ਤੇ ਸਿੰਘ ਰਾਸ਼ੀ ਵਾਲੇ ਹੋ, ਤਾਂ ਤੁਹਾਨੂੰ ਪੰਡਿਤ ਲਾਟਰੀ ਏਜੰਸੀ ਅਮਰਗੜ੍ਹ ਵਾਲੇ ਕੋਲੋਂ ਆਉਣਾ ਪੈਣਾ, ਤੇ ਉਹਦੇ ਕਰਕੇ ਹੁਣ ਆਪਾਂ ਲੁਧਿਆਣੇ ਵਿੱਚ ਆ ਰਹੇ ਹਾਂ ਸ਼ਨੀਵਾਰ ਨੂੰ ਇਕੱਤੀ ਅਗਸਤ। ਐਡਰੈਸ ਨੋਟ ਕਰ ਲਓ, ਚੌਵੀ ਆਪਣੇ ਚਾਲੀ ਨੰਬਰ ਦੁਕਾਨ ਆ, ਘੰਟਾ ਘਰ ਲੁਧਿਆਣਾ, ਠੀਕ ਹੈ ਜੀ, G T B market. ਉੱਥੇ ਆ ਕੇ ਤੁਸੀਂ ਮੇਰੇ ਕੋਲ ਟਿਕਟਾਂ ਪਾ ਸਕਦੇ ਹੋ। ਜਿਹੜੀਆਂ ਹੁਣ ਟਿਕਟਾਂ ਮੈਂ ਦੇਣੀਆਂ ਨੇ ਉੱਥੇ, ਇੱਕ ਤਾਂ ਤੁਹਾਨੂੰ ਟਿਕਟ ਦਊਂਗਾ ਉੱਥੇ ਤਿੰਨ ਤਰੀਕ ਵਾਲੀ ਦੋ ਸੌ ਰੁਪਏ ਵਾਲੀ, ਠੀਕ ਹੈ ਜੀ, ਤੇ ਇੱਕ ਦਊਂਗਾ ਚੌਦਾਂ ਤਰੀਕ ਵਾਲੀ ਪੰਜ ਸੌ ਵਾਲੀ ਢਾਈ ਕਰੋੜ ਵਾਲੀ, ਤੇ ਇੱਕ ਦਊਂਗਾ ਪੂਜਾ ਬੰਪਰ, ਠੀਕ ਹੈ। ਇਹ ਤਿੰਨੋਂ ਟਿਕਟਾਂ ਨੇ, ਨਾਲ ਇੱਕ ਸੌ ਰੁਪਏ ਦੀ ਡੇਲੀ ਵਾਲੀ ਐਡ ਕਰਾਂਗੇ, ਤੇ ਇੱਕ ਟਿਕਟ ਤੁਹਾਨੂੰ ਦਵਾਂਗੇ ਹਜ਼ਾਰ ਰੁਪਏ ਵਾਲੀ ਉੱਥੇ, ਆਹ ਵਾਲੀ। ਇਹ ਸਿਰਫ ਵੀਹ ਹਜ਼ਾਰ ਹੀ ਟਿਕਟ ਪ੍ਰਿੰਟ ਹੋਈ ਹੈ ਗੌਰਮੈਂਟ ਦੀ, ਠੀਕ ਹੈ ਜੀ। ਹੁਣ ਇਹ ਜਿਹੜੀਆਂ ਟਿਕਟਾਂ ਨੇ, ਇਹ ਤੁਹਾਨੂੰ ਮੈਂ ਲੁਧਿਆਣੇ ਦੇਣ ਆ ਰਿਹਾ। ਸਰਕਾਰੀ ਲਾਟਰੀ ਆ, ਕੋਈ ਪ੍ਰਾਈਵੇਟ ਡਰਾਅ ਨਹੀਂ ਹੈਗਾ। ਕਰੋੜਾਂ ਰੁਪਏ ਦੇ, ਲੱਖਾਂ ਰੁਪਏ ਦੇ ਇਨਾਮ ਨੇ, ਤੇ ਤੁਹਾਡੀ ਲਾਈਫ ਚੇਂਜ ਹੋ ਜਾਏਗੀ। ਕੁੰਭ ਰਾਸ਼ੀ ਦੇ ਸਿੰਘ ਰਾਸ਼ੀ ਵਾਲੇ ਜ਼ਰੂਰ ਪਹੁੰਚਣ ਉੱਥੇ ਇਕੱਤੀ ਤਰੀਕ, ਯਾਨੀ ਇਕੱਤੀ ਅਗਸਤ ਗਿਆਰਾਂ ਵਜੇ ਮੈਂ ਉੱਥੇ ਪਹੁੰਚ ਜਾਊਂਗਾ ਚਾਲੀ ਨੰਬਰ ਸ਼ਾਪ ਤੇ। ਤੇ ਤੁਸੀਂ ਆਪਣਾ ਡੇਟ ਆਫ ਬਰਥ ਲੈ ਕੇ ਆਉਣਾ, ਜਨਮ ਦਾ ਟਾਈਮ ਲੈ ਕੇ ਆਉਣਾ, ਉਹਦੇ ਅਕੋਰਡਿੰਗ ਜੋ ਤੁਹਾਡਾ ਲੱਕੀ ਨੰਬਰ ਬਣਦਾ ਹੋਊਗਾ, ਉਹ ਅਸੀਂ ਤੁਹਾਨੂੰ ਉੱਥੇ ਪ੍ਰੋਵਾਈਡ ਕੀਤਾ ਜਾਊਗਾ, ਤੇ ਪ੍ਰਮਾਤਮਾ ਸੁੱਖ ਰੱਖੇ, ਤੁਹਾਡਾ ਇਨਾਮ ਵੀ ਲੱਗੂਗਾ। ਤੇ ਸ਼ਨੀਵਾਰ ਤੋਂ ਇਲਾਵਾ ਬਾਕੀ ਦਿਨ ਮੈਂ ਅਮਰਗੜ੍ਹ ਹੁੰਨਾ। ਜੇ ਕਿਸੇ ਨੇ ਆਪਣੀ ਨਿੱਜੀ ਜ਼ਿੰਦਗੀ ਬਾਰੇ ਪੁੱਛਣਾ ਤਾਂ ਉਹ ਐਤਵਾਰ ਨੂੰ ਪਹੁੰਚ ਸਕਦਾ ਅਮਰਗੜ੍ਹ, ਤੇ ਸ਼ਨੀਵਾਰ ਇਕੱਲਾ ਤੁਹਾਨੂੰ ਮੈਂ ਲੁਧਿਆਣੇ ਪਹੁੰਚੂਗਾ। ਤੇ ਆ ਜਾਓ ਫਿਰ, ਟਾਈਮ ਨਾਲ ਆਇਓ ਵਾਲਾ, ਲਾਈਨ ਚ ਲੱਗ ਕੇ ਆਪਣੀ ਟਿਕਟ ਪਰਚੇਜ ਕਰਨੀ ਆ, ਤੇ ਤੁਹਾਨੂੰ ਟਿਕਟ ਮਿਲੇਗੀ ਵੀ ਤੇ ਇਨਾਮ ਵੀ ਲੱਗੇਗਾ। ਤੇ ਕੁੰਭ ਦੇ ਸਿੰਘ ਰਾਸ਼ੀ ਵਾਲਿਆਂ ਨੂੰ ਬਾਰ-ਬਾਰ ਕਹਿ ਰਿਹਾ ਵੀਰੇ, ਤੂੰ ਤਾਂ ਮਿਸ ਨਾ ਕਰਿਓ ਤੁਸੀਂ ਵੀ, ਠੀਕ ਹੈ, ਕਿਉਂਕਿ ਉੱਥੇ ਤੁਹਾਨੂੰ ਤੇਰਾਂ ਸੌ ਰੁਪਏ ਵਾਲਾ ਤੇ ਤੇਈ ਸੌ ਰੁਪਏ ਵਾਲਾ ਅਸੀਂ ਕੈਂਪੋ ਪੈਕ ਦਵਾਂਗੇ, ਜਿਹਦੇ ਵਿੱਚ ਅਲੱਗ-ਅਲੱਗ ਡਰਾਅ ਹੋਣਗੇ, ਸਰਕਾਰੀ ਲਾਟਰੀ ਆਉਣਗੇ, ਪੂਜਾ ਬੰਪਰ ਹੋਊਗਾ। ਤੇ ਲੁਧਿਆਣੇ ਵਾਲੇ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਤੁਹਾਨੂੰ ਭਰਾਵੋ ਅਮਰਗੜ੍ਹ ਜੇਕਰ ਦੂਰ ਲੱਗਦਾ ਸੀ ਤਾਂ ਤੁਹਾਡੇ ਲਈ ਮੈਂ ਲੁਧਿਆਣੇ ਆ ਚੁੱਕਿਆ, ਘੰਟਾ ਘਰ ਆ ਚੁੱਕਿਆ, G T B market shop number ਚਾਲੀ ਤੇ। ਉੱਥੇ ਤੁਸੀਂ ਪਹੁੰਚ ਕੇ ਮੇਰੇ ਕੋਲੋਂ ਹੁਣ ਟਿਕਟਾਂ ਲਿਆ ਸਕਦੇ ਹੋ, ਤੇ ਆਉਂਦੇ ਹੋਏ ਆਪਣਾ ਡੇਟ ਆਫ ਬਰਥ ਤੇ ਜਨਮ ਦਾ ਟਾਈਮ ਜ਼ਰੂਰ ਲੈ ਕੇ ਆਇਓ। ਤੇ ਬਾਕੀ ਜਾਣਕਾਰੀ ਉੱਪਰ ਦਿੱਤੇ ਨੰਬਰਾਂ ਤੇ ਲੈ ਸਕਦੇ ਹੋ, ਉੱਪਰ ਦਿੱਤੇ ਨੰਬਰਾਂ ਤੇ ਕਾਲ ਕਰਕੇ ਤੁਸੀਂ ਐਡਰੈਸ ਪਤਾ ਕਰ ਸਕਦੇ ਹੋ। ਬਾਕੀ ਐਡਰੈਸ ਮੈਂ ਦੱਸ ਵੀ ਦਿੱਤਾ। ਤੇ ਆਜੋ ਫਿਰ ਮਿਲਦੇ ਆ ਲੁਧਿਆਣੇ ਇਕੱਤੀ ਅਗਸਤ ਗਿਆਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ, ਚਾਲੀ ਨੰਬਰ ਸ਼ਾਪ, G T B market, ਘੰਟਾ ਘਰ ਲੁਧਿਆਣਾ। ਤੇ ਤੁਹਾਨੂੰ ਦਿੰਦੇ ਹਾਂ ਉੱਥੇ ਆ ਕੇ ਤੇਈ ਸੌ ਰੁਪਏ ਵਾਲਾ ਕੰਬੋ ਪੈਕ, ਸਰਕਾਰੀ ਲਾਟਰੀ। ਧੰਨਵਾਦ।